ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ ਸੈਕਿੰਡ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਤੇ ਬੇਟਾ, ਇਹਦਾ ਸਾਰ ਅਸੀਂ ਪਿਛਲੀ ਵੀਡੀਓ 'ਚ ਕਰ ਲਿਆ। ਸੋ ਵਿਸ਼ਾ ਵਸਤੂ ਕਰਨ ਤੋਂ ਪਹਿਲਾਂ ਤੁਸੀਂ ਸਾਰ ਜ਼ਰੂਰ ਵੇਖ ਲੈਣਾ, ਕਿਉਂਕਿ ਇਹ ਕਾਫੀ ਮੈਂ ਮਿਲਦਾ ਜੁਲਦਾ ਲਿਖਿਆ, ਤਾਂ ਜੋ ਤੁਹਾਨੂੰ ਈਜ਼ੀਲੀ ਲਰਨ ਹੋ ਜਾਏ। ਜਿਹੜਾ ਅਸੀਂ ਆਨਸਰ ਲਿਖਿਆ, ਉਹਦੇ ਵਿੱਚ ਤੁਹਾਨੂੰ ਦੋ ਕੁਐਸਚਨ ਤੁਹਾਡੇ ਈਜ਼ੀਲੀ ਜਿਹੜੇ ਕਵਰ ਹੋ ਜਾਣਗੇ, ਜਿਸ ਤਰ੍ਹਾਂ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਦਾ ਵਿਸ਼ਾ ਵਸਤੂ ਕੀ ਹੈ, ਵਿਚਾਰ ਕਰੋ। ਸੈਕਿੰਡ ਸਾਡਾ ਕੁਐਸਚਨ ਬਣਦਾ ਹੈ, ਪੰਜਾਬ ਦੇ ਇਤਿਹਾਸ ਤੇ ਭੂਗੋਲ ਦੀ ਵਿਲੱਖਣਤਾ ਤੇ ਨੋਟ ਲਿਖੋ। ਬੇਟਾ, ਇਹ ਵੀ ਗੱਲ ਯਾਦ ਰੱਖਣੀ ਹੈ ਕਿ ਇਸ ਬੁੱਕ ਵਿੱਚੋਂ ਸਿਰਫ ਸਾਨੂੰ ਵਿਸ਼ਾ ਵਸਤੂ ਤੇ ਸਾਰ ਹੀ ਆਉਣਾ ਹੈ, ਠੀਕ ਹੈ। ਇਹ ਜਿਹੜਾ ਆਨਸਰ ਅਸੀਂ ਲਿਖਿਆ, ਬਹੁਤ ਹੀ ਈਜ਼ੀ ਲਿਖਿਆ ਤੇ ਇਹਦੇ ਵਿੱਚ ਤੁਸੀਂ ਕੋਈ ਵੀ ਲਾਈਨ ਜਿਹੜੀ ਕੱਟਣੀ ਨਹੀਂ ਹੈ। ਓਕੇ, ਹਾਂਜੀ, ਪੜ੍ਹਨਾ ਸਟਾਰਟ ਕਰਦੇ ਹਾਂ। ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨਿਬੰਧ ਸੁਹਿੰਦਰ ਸਿੰਘ ਵਣਜਾਰਾ ਬੇਦੀ ਦੀ ਰਚਨਾ ਹੈ। ਇਸ ਨਿਬੰਧ ਦਾ ਵਿਸ਼ਾ ਪੰਜਾਬ ਦੇ ਸੱਭਿਆਚਾਰ ਵਿਚਲੇ ਉਹਨਾਂ ਤੱਥਾਂ ਨੂੰ ਪੇਸ਼ ਕਰਨਾ ਹੈ, ਜਿਹੜਾ ਇਸ ਅਖਾਣ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਿੱਚ ਦਰਜ ਹਨ। ਬੇਟਾ, ਜਿਹੜਾ ਨਾਮ ਹੈ ਨਾ ਨਿਬੰਧ ਦਾ, ਇਹ ਹੈਗਾ ਇੱਕ ਅਖਾਣ, ਠੀਕ ਹੈ। ਇਹਨਾਂ ਤੱਥਾਂ ਤੋਂ ਸਾਨੂੰ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ, ਲੋਕਾਂ ਦੇ ਚਰਿੱਤਰ, ਸਾਹਿਤ, ਕਲਾ ਅਤੇ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ। ਇਸ ਅਖਾਣ ਤੋਂ ਪੰਜਾਬ ਦੀ ਵਿਭਿੰਨਤਾ, ਵੱਖ-ਵੱਖ ਜਾਤਾਂ ਦੀ ਭਰਮਾਰ, ਵੱਖ-ਵੱਖ ਸੰਸਕ੍ਰਿਤੀ, ਵਹਿਮ ਭਰਮ, ਭਾਂਤ-ਭਾਂਤ ਦੇ ਰਿਵਾਜਾਂ ਦੀ ਹੋਂਦ, ਵੱਖ-ਵੱਖ ਭਾਸ਼ਾਵਾਂ, ਵੰਨ-ਸਵੰਨੇ ਪਹਿਰਾਵਿਆਂ ਦੀ ਬੜੀ ਆਸਾਨੀ ਨਾਲ ਪਛਾਣ ਹੋ ਜਾਂਦੀ ਹੈ। ਲੇਖਕ ਦੱਸਦਾ ਹੈ ਕਿ ਆਪਣੇ ਭੂਗੋਲਿਕ ਸਥਿਤੀਆਂ ਦੇ ਕਾਰਨ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਧਾੜਵੀਆਂ ਤੇ ਹਮਲਾਵਰਾਂ ਨਾਲ ਡਟ ਕੇ ਮੁਕਾਬਲਾ ਕਰਨਾ ਪਿਆ ਹੈ। ਇਸ ਤੱਥ ਨੇ ਉਹਨਾਂ ਦੇ ਜੀਵਨ ਦੇ ਹਰ ਪੱਖ ਨੂੰ ਪ੍ਰਭਾਵਿਤ ਕੀਤਾ ਹੈ ਅਤੇ ਉਸ ਨੂੰ ਇੱਕ ਵੱਖਰੀ ਪਛਾਣ ਦਿੱਤੀ ਹੈ। ਲੇਖਕ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਅਖਾਣ ਨੂੰ ਦੂਸਰੇ ਅਖਾਣ ਸਤਿਅਮ ਸ਼ਿਵਮ ਸੁੰਦਰਮ ਰਾਹੀਂ ਦਰਸਾਉਂਦਾ ਹੋਇਆ ਦੱਸਦਾ ਹੈ ਕਿ ਸਤਿਅਮ ਸ਼ਿਵਮ ਸੁੰਦਰਮ ਭਾਰਤ ਦੀ ਸੰਸਕ੍ਰਿਤੀ ਵਿੱਚ ਸੱਚ, ਭਲਾਈ ਅਤੇ ਸੁੰਦਰਤਾ ਦੇ ਆਦਰਸ਼ਾਂ ਨੂੰ ਦਰਸਾਉਂਦਾ ਹੈ। ਸਧਾਰਨ ਸ਼ਬਦਾਂ ਵਿੱਚ ਇਸ ਦਾ ਅਰਥ ਹੈ ਕਿ ਜੋ ਸੱਚ ਹੈ, ਉਹੀ ਭਲਾਈ ਹੈ ਅਤੇ ਉਹੀ ਸੁੰਦਰਤਾ ਹੈ ਅਤੇ ਪੰਜਾਬ ਦੇ ਲੋਕਾਂ ਦਾ ਜੀਵਨ ਸੱਚ ਤੇ ਟਿਕਿਆ ਹੈ। ਇਹਨਾਂ ਦਾ ਚਰਿੱਤਰ ਬਿਨਾਂ ਕਿਸੇ ਭੇਦਭਾਵ ਤੋਂ ਦੂਜਿਆਂ ਦੀ ਭਲਾਈ ਕਰਨ ਵਾਲਾ ਹੈ। ਦੱਸਦਾ ਹੈ ਕਿ ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਜਿੰਨੇ ਵੀ ਹਮਲਾਵਰ ਆਏ, ਉਹ ਪੰਜਾਬ ਦੀ ਧਰਤੀ ਤੋਂ ਹੋ ਕੇ ਹੀ ਅੱਗੇ ਗਏ ਸਨ। ਇਹਨਾਂ ਹਮਲਾਵਰਾਂ ਦਾ ਲਗਾਤਾਰ ਸਾਹਮਣਾ ਕਰਨ ਦੇ ਕਾਰਨ ਹੀ ਪੰਜਾਬੀਆਂ ਨੂੰ ਸੂਰਮਿਆਂ ਦੀ ਕੌਮ ਕਿਹਾ ਜਾਂਦਾ ਹੈ।
ਪੰਜਾਬ ਇੱਕ ਵੱਡਾ ਅਜਾਇਬ ਘਰ ਵੀ ਹੈ, ਕਿਉਂਕਿ ਇੱਥੇ ਵੱਖ-ਵੱਖ ਜਾਤਾਂ ਤੇ ਧਰਮਾਂ ਦੇ ਲੋਕ ਰਹਿੰਦੇ ਹਨ। ਪੰਜਾਬ ਵਿੱਚ ਰਾਜ ਕਰਨ ਵਾਲੀਆਂ ਕੌਮਾਂ ਨੇ ਨਾ ਕੇਵਲ ਇਹਨਾਂ ਦਾ ਰੰਗ ਰੂਪ ਅਤੇ ਪਹਿਰਾਵਾ ਹੀ ਬਦਲਣ ਦੀ ਕੋਸ਼ਿਸ਼ ਕੀਤੀ, ਸਗੋਂ ਨਵੇਂ ਪ੍ਰਭਾਵ ਤੇ ਹਾਲਾਤਾਂ ਨੇ ਇਹਨਾਂ ਦੀ ਸੋਚ ਅਤੇ ਉਦੇਸ਼ਾਂ ਨੂੰ ਵੀ ਨਵਾਂ ਦ੍ਰਿਸ਼ਟੀਕੋਣ ਦਿੱਤਾ। ਪਰ ਪੰਜਾਬੀ ਸਦਾ ਟਿਕਾਊ ਅਤੇ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਸੂਰਮਿਆਂ ਦੀ ਉਹ ਕੌਮ ਹੈ, ਜਿਸ ਨੇ ਪੰਜਾਬ ਦੇ ਸੱਭਿਆਚਾਰ ਨੂੰ ਹਮੇਸ਼ਾ ਅੱਗੇ ਵਧਾਉਣ ਲਈ ਆਪਣੀ ਪੂਰੀ ਤਾਕਤ ਲਗਾ ਦਿੱਤੀ। ਇਸ ਕਰਕੇ ਜਿੰਨੀ ਮਿਹਨਤ ਪੰਜਾਬੀਆਂ ਨੇ ਆਪਣੇ ਸੱਭਿਆਚਾਰ ਨੂੰ ਬਚਾਉਣ ਲਈ ਕੀਤੀ ਹੈ, ਓਨੀ ਇਸ ਸੰਸਾਰ ਵਿੱਚ ਕਿਸੇ ਨੇ ਵੀ ਨਹੀਂ ਕੀਤੀ। ਲੇਖਕ ਵਿਭਿੰਨਤਾਵਾਂ ਅਤੇ ਇਕਸੁਰਤਾ ਦੇ ਤੱਥ ਨੂੰ ਸਪਸ਼ਟ ਕਰਦੇ ਹੋਏ ਦੱਸਦਾ ਹੈ ਕਿ ਪੰਜਾਬ ਵਿੱਚ ਰਹਿ ਰਹੇ ਵੱਖ-ਵੱਖ ਲੋਕਾਂ ਵਿੱਚ ਭਾਵੇਂ ਜਾਤਾਂ, ਗੋਤਾਂ, ਕਬੀਲਿਆਂ ਅਤੇ ਫਿਰਕਿਆਂ ਦੇ ਕਾਰਨ ਵੱਖਰਾਪਨ ਹੈ ਅਤੇ ਹਰ ਇੱਕ ਆਪਣੀ ਵੱਖਰੀ ਪਹਿਚਾਣ ਨੂੰ ਦਰਸਾਉਂਦਾ ਹੈ, ਪਰ ਇਹ ਅੰਦਰੋਂ ਸਾਰੇ ਇਕਸੁਰ ਹੋ ਕੇ ਇੱਕ ਵੱਡੀ ਸੰਸਕ੍ਰਿਤੀ ਦਾ ਰੂਪ ਧਾਰਨ ਕਰ ਗਏ ਹਨ। ਪੰਜਾਬ ਵਿੱਚ ਵੱਖ-ਵੱਖ ਸੰਸਕ੍ਰਿਤੀਆਂ ਦੀ ਹੋਂਦ ਦਾ ਕਾਰਨ ਵੀ ਇੱਥੇ ਲਗਾਤਾਰ ਹੋਣ ਵਾਲੇ ਹਮਲੇ ਹੀ ਹਨ। ਹਰ ਹਮਲੇ ਨਾਲ ਪੰਜਾਬ ਵਿੱਚ ਨਵੇਂ ਲੋਕ ਦਾਖਲ ਹੋਏ ਅਤੇ ਇੱਥੋਂ ਦੀ ਉਪਜਾਊ ਧਰਤੀ, ਦਿਲ ਨੂੰ ਮੋਹ ਲੈਣ ਵਾਲਾ ਹਵਾ ਪਾਣੀ, ਹਰਿਆਲੀ ਅਤੇ ਖੁੱਲ੍ਹੀਆਂ ਰੁੱਤਾਂ ਕਰਕੇ ਇੱਥੇ ਹੀ ਟਿਕ ਗਏ। ਟਿਕ ਗਏ ਮਤਲਬ ਇੱਥੇ ਹੀ ਰਹਿਣ ਲੱਗ ਪਏ, ਇੱਥੇ ਹੀ ਵਸ ਗਏ ਤੇ ਹੌਲੀ ਹੌਲੀ ਇੱਥੋਂ ਦੀ ਵਸੋਂ ਦਾ ਹੀ ਹਿੱਸਾ ਬਣ ਗਏ। ਲੇਖਕ ਦੱਸਦਾ ਹੈ ਕਿ ਪੰਜਾਬ ਦੀ ਧਰਤੀ ਤੇ ਕਿੰਨੇ ਦੇਵੀ ਦੇਵਤਾ ਹੋਏ, ਕਿੰਨੀਆਂ ਸਮਾਜਿਕ ਤੇ ਧਾਰਮਿਕ ਰਸਮਾਂ ਰੀਤਾਂ, ਖੇਡਾਂ, ਨਾਚ ਤੇ ਲੋਕ ਕਲਾ ਦੇ ਰੂਪ ਪੈਦਾ ਵੀ ਹੋਏ ਤੇ ਇਹਨਾਂ ਨੇ ਵਿਕਾਸ ਵੀ ਕੀਤਾ, ਇਸ ਬਾਰੇ ਨਿਸ਼ਚਿਤ ਰੂਪ ਵਿੱਚ ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਰ ਇਸ ਦੇ ਕਾਰਨ ਪੰਜਾਬ ਦੀ ਅਸਲ ਪਹਿਚਾਣ ਟੁਕੜੇ-ਟੁਕੜੇ ਹੋ ਕੇ ਸਮੇਂ ਦੀ ਧੂੜ ਵਿੱਚ ਗੁਆਚ ਗਈ। ਇੱਥੋਂ ਦੀ ਸੱਭਿਆਚਾਰ ਦੇ 5000 ਸਾਲਾਂ ਪੁਰਾਣੇ ਨਿਸ਼ਾਨ ਤਾਂ ਇੱਥੋਂ ਦੇ ਖੰਡਰਾਂ ਵਿੱਚ ਸਾਂਭੇ ਮਿਲ ਗਏ ਹਨ, ਪਰ ਪਿਛਲੇ 2000 ਸਾਲਾਂ ਦੇ ਕਲਾ, ਸਾਹਿਤ ਤੇ ਸੰਗੀਤ ਦੇ ਨਿਸ਼ਾਨ ਢੂੰਡਿਆਂ ਵੀ ਨਹੀਂ ਲੱਭਦੇ। ਢੂੰਡਿਆਂ ਮਤਲਬ ਕਿਸੇ ਚੀਜ਼ ਨੂੰ ਲੱਭਣਾ ਜਾਂ ਖੋਜਣਾ। ਗੁਰੂ ਸਾਹਿਬਾਨਾਂ ਦੀ 2.25 ਸਦੀਆਂ ਦੀ ਲਗਾਤਾਰ ਸਾਧਨਾ ਦੇ ਕਾਰਨ ਪੰਜਾਬੀਅਤ ਵਿੱਚ ਭਾਈਚਾਰਾ ਅਤੇ ਆਪਸੀ ਭੇਦਭਾਵ ਨੂੰ ਮਿਟਾ ਕੇ ਸਾਂਝ ਪੈਦਾ ਕਰਨ ਵਾਲੀ ਭਾਵਨਾ, ਨਿਡਰਤਾ ਤੇ ਸਿਦਕ ਅੱਜ ਨਹੀਂ ਲੱਭਦੇ। ਪੰਜਾਬ ਕੱਟੜਤਾ ਤੋਂ ਰਹਿਤ ਹੈ ਅਤੇ ਲੇਖਕ ਇਸ ਗੱਲ ਨੂੰ ਸਪਸ਼ਟ ਕਰਦੇ ਹੋਏ ਦੱਸਦਾ ਹੈ ਕਿ ਪੰਜਾਬ ਵਿੱਚ ਅਨੇਕ ਜਾਤਾਂ, ਪਾਤਾਂ, ਸੰਪਰਦਾਵਾਂ ਅਤੇ ਧਰਮਾਂ ਦੇ ਲੋਕ ਰਹਿੰਦੇ ਹਨ। ਇੱਥੇ ਹੜੱਪਾ ਕਾਲ ਦੀ ਦੇਵੀ ਮਾਤਾ ਦੀ ਪੂਜਾ, ਆਰਿਆਈ ਜਾਤੀ ਦੇ ਵ੍ਰਿਕਸ਼, ਜਨੌਰ ਦੇ ਦੇਵ ਪੂਜਾ, ਧਰਮ ਦੇ ਤੀਰਥੰਕਰ, ਬੁੱਧ ਧਰਮ ਦੇ ਸਤੂਪ, ਮੁਸਲਮਾਨਾਂ ਦੀ ਪੀਰ ਪੂਜਾ ਤੇ ਗੁਰੂ ਸਾਹਿਬਾਂ ਦੀ ਪ੍ਰੇਮਾ ਭਗਤੀ ਨੇ ਕਦੇ ਵੀ ਕੱਟੜ ਰੂਪ ਧਾਰਨ ਨਹੀਂ ਕੀਤਾ। ਇੱਥੇ ਸਿਧਾਂਤਵਾਦੀ ਦੀ ਥਾਂ ਲੋਕਵਾਦੀ ਰੁਚੀ ਪ੍ਰਧਾਨ ਰਹੀ ਹੈ। ਪੰਜਾਬ ਵਿੱਚ ਲੋਕ ਧਰਮ ਹੀ ਪ੍ਰਧਾਨ ਰਿਹਾ ਹੈ, ਜਿਸ ਵਿੱਚ ਸਭ ਧਰਮਾਂ ਦੇ ਲੋਕ ਇੱਕ ਦੂਜੇ ਦੇ ਧਰਮ ਦੀ ਪੂਜਾ ਕਰਦੇ ਹਨ ਅਤੇ ਮਾਣ ਸਤਿਕਾਰ ਦਿੰਦੇ ਹਨ। ਇੱਥੇ ਸੂਫੀ ਫਕੀਰ, ਜੋਗੀ, ਦੇਵੀ ਦੀਆਂ ਕੰਜਕਾਂ ਤੇ ਗੁਰੂ ਜੀ ਦੀ ਬਾਣੀ ਸਭ ਨੂੰ ਆਦਰ ਮਾਣ ਪ੍ਰਾਪਤ ਹੁੰਦਾ ਹੈ। ਇਸ ਲਈ ਫਰੀਦ ਜੀ ਕਹਿੰਦੇ ਹਨ, ਫਰੀਦਾ ਖਾਲਕ ਖਲਕ ਮਹੀ, ਖਲਕ ਵਸੇ ਰੱਬ ਮਾਹੀ, ਮੰਦਾ ਕਿਸਨੂੰ ਆਖੀਏ ਜਾਂ ਤਿਸ ਬਿਨ ਕੋਈ ਨਾਹੀ। ਇਹਦਾ ਮਤਲਬ ਹੈ ਕਿ ਫਰੀਦ ਜੀ ਕਹਿੰਦੇ ਨੇ ਕਿ ਹੇ ਫਰੀਦਾ, ਖਲਕਤ ਮਤਲਬ ਹੁੰਦਾ ਦੁਨੀਆ ਨੂੰ ਪੈਦਾ ਕਰਨ ਵਾਲਾ। ਕਹਿੰਦੇ ਨੇ ਕਿ ਹੇ ਫਰੀਦਾ, ਖਲਕਤ ਪੈਦਾ ਕਰਨ ਵਾਲਾ ਪਰਮਾਤਮਾ ਸਾਰੀ ਖਲਕਤ ਵਿੱਚ ਮੌਜੂਦ ਹੈ ਅਤੇ ਖਲਕਤ ਪਰਮਾਤਮਾ ਵਿੱਚ ਮੌਜੂਦ ਹੈ। ਮਤਲਬ ਇਹ ਜਿਹੜੀ ਸਾਰੀ ਦੁਨੀਆ ਹੈ, ਉਹਨੂੰ ਪਰਮਾਤਮਾ ਨੇ ਬਣਾਇਆ ਹੈ ਤੇ ਪਰਮਾਤਮਾ ਇਸ ਦੁਨੀਆ ਵਿੱਚ ਮੌਜੂਦ ਹੈ ਤੇ ਖਲਕਤ ਹੀ ਪਰਮਾਤਮਾ ਹੈ। ਇਸ ਕਰਕੇ ਅਸੀਂ ਕਿਸੇ ਨੂੰ ਮੰਦਾ ਨਹੀਂ ਕਹਿ ਸਕਦੇ, ਅਸੀਂ ਕਿਸੇ ਨੂੰ ਮੰਦਾ ਨਹੀਂ ਬੋਲ ਸਕਦੇ, ਕਿਉਂਕਿ ਸਾਰੀ ਦੁਨੀਆ ਨੂੰ ਪਰਮਾਤਮਾ ਨੇ ਰਚਿਆ ਹੈ। ਜੇ ਅਸੀਂ ਕਿਸੇ ਨੂੰ ਮੰਦਾ ਬੋਲਾਂਗੇ ਨਾ ਬੇਟਾ, ਤੇ ਉਹ ਸਮਝ ਲਵਾਂਗੇ ਕਿ ਅਸੀਂ ਰੱਬ ਨੂੰ ਮੰਦਾ ਬੋਲਿਆ। ਠੀਕ ਹੈ ਬੇਟਾ। ਇਸੇ ਤਰ੍ਹਾਂ ਸੰਤ ਕਬੀਰ ਜੀ ਅਨੁਸਾਰ, ਅੱਵਲ ਅੱਲਾ ਨੂਰ ਉਪਾਏ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹਦਾ ਵੀ ਇਹੀ ਮੀਨਿੰਗ ਹੈ ਕਿ ਇਹ ਸਾਰੀ ਜਿਹੜਾ ਦੁਨੀਆ ਵਾ, ਉਹਨੂੰ ਪਰਮੇਸ਼ਵਰ ਨੇ, ਪਰਮਾਤਮਾ ਨੇ ਰਚਿਆ ਹੈ ਤੇ ਸਾਰੇ ਕੁਦਰਤ ਦੇ ਬੰਦੇ ਨੇ ਤੇ ਸਾਰੇ ਪਰਮਾਤਮਾ ਰੂਪੀ ਇੱਕ ਹੀ ਜੋਤ ਤੋਂ ਉਤਪੰਨ ਹੋਏ ਨੇ। ਇਸ ਕਰਕੇ ਹਰ ਇਨਸਾਨ ਚੰਗਾ ਵਾ ਤੇ ਕੋਈ ਵੀ ਮੰਦਾ ਇਨਸਾਨ ਨਹੀਂ ਹੈ। ਠੀਕ ਹੈ। ਦੂਸਰਾ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਅਨੁਸਾਰ, ਮਾਨਸ ਕੀ ਜਾਤ ਸਭੇ ਏਕੀ ਪਹਿਚਾਨਬੋ। ਮਾਨਸ ਮਤਲਬ ਮਨੁੱਖ ਦੀ, ਕਹਿੰਦੇ ਕਿ ਜਿਹੜਾ ਮਨੁੱਖ ਹੈ ਉਹਦੀ ਇੱਕ ਹੀ ਜਾਤ ਹੈ, ਸਾਰੇ ਇੱਕ ਨੇ, ਸਾਰੇ ਪਰਮਾਤਮਾ ਦਾ ਰੂਪ ਹੈ ਤੇ ਇਸ ਕਰਕੇ ਇਹਨਾਂ ਨੂੰ ਪਹਿਚਾਨਣਾ ਹੈ। ਠੀਕ ਹੈ। ਇਸ ਕਰਕੇ ਇਹਨਾਂ ਦੀ ਪਹਿਚਾਣ ਕੀ ਹੈ ਕਿ ਮਾਨਵ ਜਿਹੜਾ ਇੱਕ ਹੀ ਹੈ। ਠੀਕ ਹੈ। ਇਹਨਾਂ ਸਾਰੇ ਸ਼ਲੋਕਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਪੰਜਾਬ ਕੱਟੜਤਾ ਦਾ ਧਾਰਨੀ ਨਹੀਂ ਹੈ, ਬਲਕਿ ਇਸ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਦਾ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਇਸ ਗੱਲ ਨੂੰ ਲੇਖਕ ਨੇ ਵਿਸ਼ੇ ਦੇ ਰੂਪ ਵਿੱਚ ਬੜੇ ਹੀ ਸਰਲ ਢੰਗ ਨਾਲ ਬਿਆਨ ਕੀਤਾ ਹੈ।
ਪੰਜਾਬ ਸ਼ੁਰੂ ਤੋਂ ਹੀ ਲੜਾਈ ਦਾ ਮੈਦਾਨ ਰਿਹਾ ਹੈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਭਾਰਤ ਦਾ ਪ੍ਰਵੇਸ਼ ਦੁਆਰ ਸੀ, ਜਿਸ ਕਰਕੇ ਇੱਥੇ ਬਹੁਤ ਸਾਰੇ ਹਮਲਾਵਰ ਆਏ, ਜਿਨ੍ਹਾਂ ਨੇ ਨਾ ਕੇਵਲ ਇੱਥੋਂ ਦੀ ਧਨ ਸੰਪਤੀ ਹੀ ਜ਼ਬਤ ਕੀਤੀ, ਬਲਕਿ ਇੱਥੋਂ ਦੇ ਮੰਦਰ, ਕਲਾ ਤੇ ਸਾਹਿਤ ਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਪੰਜਾਬ ਨੇ ਮੁੜ ਕਲਾ ਤੇ ਸਾਹਿਤ ਦੀ ਸਿਰਜਣਾ ਕਰਨ ਲਈ ਅਨੁਕੂਲ ਵਾਤਾਵਰਣ ਨਾਲੋਂ ਤਬਾਹੀ ਤੇ ਭਾਜੜਾਂ ਦੇ ਜ਼ਿਆਦਾ ਪਲ ਹੰਢਾਏ ਹਨ। ਪੰਜਾਬ ਖੇਤੀ ਪ੍ਰਧਾਨ ਰਾਜ ਹੋਣ ਕਾਰਨ ਇੱਥੋਂ ਦੇ ਸੱਭਿਆਚਾਰ ਦਾ ਆਧਾਰ ਖੇਤੀਬਾੜੀ ਹੈ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਕਿ ਇੱਥੇ ਖਾਣ-ਪੀਣ, ਪਹਿਨਣ, ਅੰਨ ਤੇ ਕਪਾਹ ਦੇ ਭੰਡਾਰ ਭਰੇ ਪਏ ਹਨ। ਇੱਥੋਂ ਦੀ ਖੁਸ਼ਹਾਲੀ ਕਰਕੇ ਹੀ ਹਮਲਾਵਰ ਆਏ ਅਤੇ ਉਹਨਾਂ ਨੇ ਕਪਾਹ ਤੇ ਅੰਨ ਦੀ ਲੁੱਟ ਕੀਤੀ ਤੇ ਫਸਲਾਂ ਯੋਗ ਜ਼ਮੀਨ ਨੂੰ ਰੜੇ ਮੈਦਾਨ ਵਿੱਚ ਬਦਲ ਦਿੱਤਾ। ਬੇਟਾ, ਪੈਰਾ ਚੇਂਜ ਕਰਨਾ, ਇਹ ਨਾਲ ਹੀ ਲਿਖਿਆ ਗਿਆ, ਸੋ ਤੁਸੀਂ ਪੈਰਾ ਚੇਂਜ ਕਰਨਾ। ਲੇਖਕ ਦੱਸਦਾ ਹੈ ਕਿ ਹੜੱਪਾ ਕਾਲ ਵਿੱਚ ਪੰਜਾਬ ਦੀ ਕਲਾ ਆਪਣੇ ਪੂਰੇ ਜੋਬਨ ਤੇ ਸੀ। ਜੋਬਨ ਤੇ ਮਤਲਬ ਬਹੁਤ ਹੀ ਹਿੱਟ ਸੀ, ਫੇਮਸ ਸੀ। ਇਸ ਲਈ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੀ ਕਲਾ ਹੜੱਪਾ ਦੀ ਕਲਾ ਵਾਂਗ ਹੀ ਆਪਣੀ ਵੱਖਰੀ ਪਹਿਚਾਣ ਬਣਾ ਚੁੱਕੀ ਸੀ, ਪਰ ਮੱਧਕਾਲ ਵਿੱਚ ਗੰਧਾਰ ਸ਼ੈਲੀ ਆਪਣੀ ਵੱਖਰੀ ਪਹਿਚਾਣ ਕਾਰਨ ਸਾਰੇ ਏਸ਼ੀਆ ਵਿੱਚ ਮਾਨਤਾ ਪ੍ਰਾਪਤ ਕਰ ਚੁੱਕੀ ਸੀ। ਇਹ ਕਲਾ ਕਈ ਸ਼ੈਲੀਆਂ ਦਾ ਸੰਗਮ ਸੀ। ਬੁੱਧ ਧਰਮ ਦੀ ਚੜ੍ਹਤ ਸਮੇਂ ਇਹ ਸ਼ੈਲੀ ਸਿਖਰ ਉੱਤੇ ਸੀ। ਕਈ ਕਲਾਕਾਰਾਂ ਨੇ ਗੰਧਾਰ ਦੇ ਪਹਾੜਾਂ ਵਿੱਚ ਪੱਥਰ ਦੀਆਂ ਮੂਰਤੀਆਂ ਅਤੇ ਹੋਰ ਕਲਾ ਕ੍ਰਿਤਾਂ ਦੀ ਸਿਰਜਣਾ ਕੀਤੀ, ਪਰ ਹਮਲਾਵਰਾਂ ਨੇ ਇਹ ਸਭ ਕੁਝ ਨਸ਼ਟ ਕਰ ਦਿੱਤਾ। ਅੱਜ ਵੀ ਪੋਠੋਹਾਰ ਦੇ ਪਹਾੜੀ ਖੇਤਰਾਂ ਵਿੱਚ ਕਈ ਥਾਈਂ ਘੋੜੇ ਅਤੇ ਉਸਦੇ ਸ਼ਾਹ ਸਵਾਰਾਂ ਦੇ ਚਿੱਤਰ ਮਿਲਦੇ ਹਨ। ਇੱਕ ਥਾਂ ਪੂਰੀ ਬਰਾਤ ਦਾ ਚਿੱਤਰ ਪੱਥਰ ਉੱਤੇ ਬਣਾਇਆ ਨਜ਼ਰ ਆਉਂਦਾ ਹੈ, ਜਿਸ ਨੂੰ ਮਗਰੋਂ ਰਾਜਾ ਰਸਾਲੂ ਦੀ ਦੰਦ ਕਥਾ ਨਾਲ ਜੋੜ ਦਿੱਤਾ ਗਿਆ। ਪੰਜਾਬ ਦੀ ਧਰਤੀ ਉੱਤੇ ਪੂਰਵ ਇਤਿਹਾਸ ਕਾਲ ਤੋਂ ਜੋ ਸਾਹਿਤ ਰਚਿਆ ਗਿਆ, ਉਸ ਦਾ ਵੱਡਾ ਹਿੱਸਾ ਹਮਲਿਆਂ ਵਿੱਚ ਨਸ਼ਟ ਹੋ ਗਿਆ ਸੀ ਅਤੇ ਉਸ ਦੇ ਕੁਝ ਅੰਸ਼ ਮੂੰਹੋਂ ਮੂੰਹੀਂ ਸਾਡੇ ਤੱਕ ਪਹੁੰਚੇ। ਮੂੰਹੋਂ ਮੂੰਹੀਂ ਮਤਲਬ ਔਰਲ ਹੀ, ਜ਼ੁਬਾਨੀ ਹੀ, ਕਹੀਆਂ ਕਰਾਈਆਂ ਗੱਲਾਂ ਹੀ, ਕੋਈ ਰਿਟਨ ਪ੍ਰੂਫ ਨਹੀਂ ਹੈਗਾ, ਠੀਕ ਹੈ। ਜਿਸ ਤੋਂ ਪੰਜਾਬੀ ਸੱਭਿਆਚਾਰ ਦਾ ਕੁਝ ਹੱਦ ਤੱਕ ਅੰਦਾਜ਼ਾ ਲਗਾਇਆ ਜਾ ਸਕਦਾ ਸੀ। ਰਿਗਵੇਦ, ਜੋ ਵਿਸ਼ਵ ਦਾ ਸਭ ਤੋਂ ਪ੍ਰਾਚੀਨ ਗ੍ਰੰਥ ਹੈ, ਉਹ ਪੰਜਾਬ ਦੀ ਧਰਤੀ ਤੇ ਹੀ ਰਚਿਆ ਗਿਆ ਹੈ। ਹਮਲਾਵਰਾਂ ਦਾ ਨਿਸ਼ਾਨਾ ਹਮੇਸ਼ਾ ਉਹੀ ਸੰਸਥਾਵਾਂ ਰਹੀਆਂ ਜਿਨ੍ਹਾਂ ਤੋਂ ਕੌਮ ਸ਼ਕਤੀ ਲੈਂਦੀ ਹੈ।
ਪੰਜਾਬ ਦੀਆਂ ਲੋਕ ਕਥਾਵਾਂ ਦੀ ਸਭ ਤੋਂ ਵੱਡੀ ਰਚਨਾ ਵੰਡ ਕਥਾ ਸੀ, ਜਿਸ ਨੂੰ ਗੁਨਾਢੇ ਨੇ ਪਿਸ਼ਾਚੀ ਭਾਸ਼ਾ ਵਿੱਚ ਲਿਖਿਆ ਸੀ ਅਤੇ ਇਸ ਦਾ ਆਕਾਰ ਅਲਫ਼ ਲੈਲਾ, ਅਲਫ਼ ਲੈਲਾ ਇੱਕ ਬਾਲ ਸਾਹਿਤ ਪੁਸਤਕ ਹੈ, ਤੋਂ ਵੱਡਾ ਸੀ। ਇਸ ਦੀ ਪਰੰਪਰਾ ਸ਼ਿਵ ਜੀ ਨਾਲ ਸੰਬੰਧਿਤ ਹੋਣ ਕਰਕੇ ਇਹ ਹੜੱਪਾ ਕਾਲ ਤੋਂ ਹੀ ਚਲੀ ਆ ਰਹੀ ਸੀ, ਪਰ ਅੱਜ ਇਸ ਦੀ ਇੱਕ ਵੀ ਪ੍ਰਤੀ ਮੌਜੂਦ ਨਹੀਂ ਹੈ। 1997 ਈਸਵੀ ਦੀ ਵੰਡ ਅਤੇ ਸ਼ਾਕਾ ਨੀਲ ਤਾਰਾ ਸਮੇਂ ਆਪਣਿਆਂ ਦੇ ਹੱਥੋਂ ਹੀ 5 ਸਦੀਆਂ ਦੇ ਕੀਮਤੀ ਖਰੜੇ ਤੇ ਕਲਾ ਵਸਤੂਆਂ ਨਸ਼ਟ ਕੀਤੀਆਂ ਗਈਆਂ ਤੇ ਇਸ ਤਰ੍ਹਾਂ ਸਤਿਅਮ ਸ਼ਿਵਮ ਸੁੰਦਰਮ ਸਭ ਕੁਝ ਸੁਆਹ ਦੀ ਢੇਰੀ ਬਣ ਗਿਆ। ਲੇਖਕ ਕਹਿੰਦਾ ਹੈ ਕਿ ਅੱਜ ਵੀ ਪੰਜਾਬ ਦੀ ਮੱਧਕਾਲੀ ਲੋਕ ਕਲਾ ਦੇ ਅਨੇਕਾਂ ਨਮੂਨੇ ਪੁਰਾਣੀਆਂ ਹਵੇਲੀਆਂ ਦੇ ਮੁੱਖ ਦੁਆਰਾਂ, ਦਰਵਾਜ਼ਿਆਂ, ਕੰਧਾਂ, ਛੱਤਾਂ, ਬਰਤਨਾਂ, ਪੀੜ੍ਹੀਆਂ, ਪਲੰਘਾਂ, ਚਰਖਿਆਂ ਤੇ ਮਧਾਣੀਆਂ ਉੱਤੇ ਦੇਖੇ ਜਾ ਸਕਦੇ ਹਨ, ਪਰ ਇਹਨਾਂ ਦੀ ਸੰਭਾਲ ਕਰਨ ਵਾਲਾ ਕੋਈ ਨਹੀਂ। ਅਸਲ ਵਿੱਚ ਇਹਨਾਂ ਵਸਤੂਆਂ ਦੀ ਕਲਾਤਮਕ ਅਤੇ ਸੱਭਿਆਚਾਰਕ ਮਹਾਨਤਾ ਨੂੰ ਅਜੇ ਤੱਕ ਅਸੀਂ ਪਹਿਚਾਨਿਆ ਹੀ ਨਹੀਂ। ਬੇਸ਼ੱਕ ਸਾਡੇ ਸੱਭਿਆਚਾਰ 'ਤੇ ਬਾਹਰੀ ਕੌਮਾਂ ਦਾ ਜ਼ਿਆਦਾ ਪ੍ਰਭਾਵ ਰਿਹਾ ਹੈ, ਪਰ ਪੰਜਾਬ ਦੇ ਲੋਕਾਂ ਨੇ ਉਹਨਾਂ ਰੂੜ੍ਹੀਆਂ ਨੂੰ ਨਹੀਂ ਅਪਣਾਇਆ ਜੋ ਉਹਨਾਂ ਦੇ ਚਰਿੱਤਰ ਅਤੇ ਆਦਰਸ਼ਾਂ ਦੇ ਵਿਰੁੱਧ ਸੀ। ਲੇਖਕ ਆਪਣੇ ਵਿਸ਼ੇ ਨੂੰ ਸਮਝਾਉਂਦੇ ਹੋਏ ਕਹਿੰਦਾ ਹੈ ਕਿ ਪੰਜਾਬੀ ਖੜਕੇ ਧੜਕੇ ਵਾਲੀ ਕੌਮ ਹੈ। ਇਸ ਕੌਮ ਨੂੰ ਨਿੱਤ ਮੁਹਿੰਮਾਂ ਪੈਂਦੀਆਂ ਰਹਿੰਦੀਆਂ ਹਨ। ਇਸ ਲਈ ਇਹਨਾਂ ਸੂਰਮਿਆਂ ਦੀ ਆਵਾਜ਼ ਵਿੱਚ ਸ਼ੇਰ ਵਰਗੀ ਭਬਕ ਦਾ ਹੋਣਾ ਸੰਭਵ ਹੈ। ਅਜਿਹੀਆਂ ਕੌਮਾਂ ਦਾ ਇਤਿਹਾਸ ਵੀ ਗੌਰਵ ਵਾਲਾ ਹੁੰਦਾ ਹੈ ਤੇ ਉਹਨਾਂ ਦੇ ਲੋਕ ਨਾਇਕ ਵੀ ਵੱਖਰੀ ਪਹਿਚਾਣ ਰੱਖਣ ਵਾਲੇ ਹੁੰਦੇ ਹਨ। ਪੰਜਾਬ ਦੀ ਲੋਕ ਧਾਰਾ ਵਿੱਚ ਉੱਭਰਿਆ ਰਾਜਾ ਰਸਾਲੂ ਵਰਗਾ ਪਰਾਕਰਮੀ ਸੂਰਮਾ, ਮਨਚਲਾ ਤੇ ਧਰਮੀ ਕਰਮੀ ਨਾਇਕ ਸੰਸਾਰ ਵਿੱਚ ਹੋਰ ਕਿਤੇ ਨਹੀਂ ਹੋਇਆ। ਪੰਜਾਬੀ ਕੇਵਲ ਸੂਰਮੇ ਅਤੇ ਬਹਾਦਰਾਂ ਦੀ ਕੌਮ ਹੀ ਨਹੀਂ, ਬਲਕਿ ਇਹਨਾਂ ਦੇ ਲਹੂ ਵਿੱਚ ਆਪਣੇ ਘਰ, ਆਪਣੇ ਗੁਆਂਢੀਆਂ, ਆਪਣੇ ਭਾਈਚਾਰੇ ਅਤੇ ਆਪਣੇ ਦੇਸ਼ ਲਈ ਬਹੁਤ ਮਾਣ, ਸਤਿਕਾਰ ਅਤੇ ਮੁਹੱਬਤ ਹੈ। ਪੰਜਾਬੀਅਤ ਵਿਚਲਾ ਇਹ ਗੁਣ ਵੀ ਉਹਨਾਂ ਨੂੰ ਇਸੇ ਮਿੱਟੀ ਦੇ ਖਮੀਰ ਤੋਂ ਹੀ ਮਿਲਿਆ ਹੈ। ਕਹਿਣ ਭਾਵ ਹੈ ਕਿ ਪੰਜਾਬੀਆਂ ਦੇ ਵਿੱਚ ਇਹ ਜਿਹੜੇ ਮਹਾਨ ਗੁਣ ਹੈ ਕੁਰਬਾਨੀ ਦੇ, ਇਹ ਉਹਨਾਂ ਨੂੰ ਇਸੇ ਪੰਜਾਬ ਦੀ ਧਰਤੀ ਤੋਂ ਹੀ ਮਿਲਿਆ ਹੈ। ਇਸ ਪ੍ਰਕਾਰ ਇਸ ਨਿਬੰਧ ਦਾ ਵਿਸ਼ਾ ਪੰਜਾਬੀ ਸੱਭਿਆਚਾਰ ਦੇ ਭਿੰਨ-ਭਿੰਨ ਪੱਖਾਂ ਨੂੰ ਦਰਸਾਉਣ ਲਈ ਬੁਨਿਆਦੀ ਭੂਮਿਕਾ ਨਿਭਾਉਣ ਵਾਲੇ ਉਹਨਾਂ ਤੱਤਾਂ ਨੂੰ ਸਪਸ਼ਟ ਕਰਨਾ ਹੈ, ਜਿਹੜਾ ਇਸ ਅਖਾਣ "ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ" ਵਿੱਚ ਦਰਜ ਹੈ।
ਇਸ ਨਿਬੰਧ ਦਾ ਵਿਸ਼ਾ ਮਹੱਤਵਪੂਰਨ ਤੇ ਦਿਲਚਸਪੀ ਭਰਿਆ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਅੱਛੀ ਤਰ੍ਹਾਂ ਯਾਦ ਕਰ ਲੈਣਾ ਤਾਂ ਕਿ ਤੁਹਾਡੇ ਦੇ ਜਿਹੜੇ ਤਿੰਨ ਚਾਰ ਕੁਐਸਚਨ ਆ, ਇਹਦੇ ਵਿੱਚ ਹੀ ਕਵਰ ਹੋ ਜਾਣ। ਠੀਕ ਹੈ, ਸਪੈਸ਼ਲੀ ਵਿਸ਼ਾ ਵਸਤੂ ਜਾਂ ਵਿਸ਼ਾ ਤੇ ਸਾਰ, ਠੀਕ ਹੈ, ਇਹਨਾਂ ਨੂੰ ਤੁਸੀਂ ਅੱਛੀ ਤਰ੍ਹਾਂ ਯਾਦ ਕਰ ਲੈਣਾ। ਠੀਕ ਹੈ, ਨੈਕਸਟ ਵੀਡੀਓ 'ਚ ਨਵਾਂ ਟੌਪਿਕ ਲਵਾਂਗੇ, ਤਦ ਤੱਕ ਤੁਸੀਂ ਇਹਨੂੰ ਅੱਛੀ ਤਰ੍ਹਾਂ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.